ਅ, ਸਰਕਾਰੀ ਸਕੂਲ ਪਿੰਡ ਬਿੰਨਾਹੇੜੀ, ਜੋ ਕਿ ਇਲਾਕੇ ਦਾ ਨਹੀਂ ਕਿ ਕੋਈ ਜ਼ਿਲ੍ਹੇ ਦਾ ਨਹੀਂ ਕਿ ਪੰਜਾਬ ਦਾ ਨੰਬਰ ਇੱਕ ਸਕੂਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਦਿਨ ਰਾਤ ਅਧਿਆਪਕਾਂ ਦੀ ਮਿਹਨਤ, ਦਿਨ ਰਾਤ ਦੀ ਮਿਹਨਤ ਸਦਕਾ ਅੱਜ ਇਹ ਸਕੂਲ ਆ ਜਿਹੜਾ ਬੁਲੰਦੀਆਂ ਨੂੰ ਛੂਹ ਰਿਹਾ। ਗੱਲਬਾਤ ਕਰਾਂਗੇ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਤਿੰਨ ਅਧਿਆਪਕ ਬੈਠੇ ਨੇ, ਉਹਨਾਂ ਦੇ ਵਿੱਚ ਪਿੰਡ ਦੇ ਸਾਬਕਾ ਸਰਪੰਚ ਵੀ ਨੇ, ਜੋ ਕਿ ਉਹਨਾਂ ਦੀ ਅ, ਧਰਮ ਪਤਨੀ ਉਹ ਮੌਜੂਦਾ ਸਰਪੰਚ ਸੀ, ਪਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤਿੰਨ ਅਧਿਆਪਕ ਤੇ ਪਿੰਡ ਦੇ ਸਾਬਕਾ ਸਰਪੰਚ ਹਰਪਾਲ ਸਿੰਘ ਵੀ ਪਹੁੰਚੇ ਨੇ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਦੇਣ ਆ ਸਕੂਲ ਦੇ ਲਈ। ਸਰਪੰਚ ਹਰਪਾਲ ਸਿੰਘ ਨੇ, ਜੋ ਕਿ ਸਾਬਕਾ ਸਰਪੰਚ ਨੇ, ਇਹਨਾਂ ਨੇ ਸਕੂਲ ਨੂੰ ਉੱਚੀਆਂ ਉਪਲਬਧੀਆਂ ਤੇ ਲਿਜਾਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡੀ। ਗੱਲਬਾਤ ਵੀ ਅਸੀਂ ਅ, ਕਰਾਂਗੇ ਅਧਿਆਪਕਾਂ ਦੇ ਨਾਲ। ਅ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਧਿਆਪਕ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸਕੂਲ ਨੂੰ ਉੱਪਰ ਲਿਜਾਣਾ, ਬੱਚਿਆਂ ਨੂੰ ਮਿਹਨਤ ਕਰਵਾਉਣਾ?
ਬਿਲਕੁਲ ਜੀ, ਅਧਿਆਪਕ ਹੀ ਆ ਜੋ ਬੱਚਿਆਂ ਨੂੰ ਜੜ੍ਹ ਤੋਂ ਮਜ਼ਬੂਤ ਕਰਦਾ, ਉਹਨਾਂ ਦੀ ਨੀਂਹ ਰੱਖਦਾ, ਉਹਨਾਂ ਨੂੰ ਇਸ ਕਾਬਲ ਬਣਾਉਂਦਾ ਵੀ ਉਹ ਕਿਸੇ ਰਸਤੇ 'ਤੇ ਜਾਣ ਅਤੇ ਉੱਥੇ ਬੁਲੰਦੀਆਂ ਹਾਸਲ ਕਰਨ, ਉੱਥੇ ਕਾਮਯਾਬੀ ਹਾਸਲ ਕਰਨ। ਅਤੇ ਸਾਡੇ ਸਕੂਲ ਦੇ ਜਿਹੜੇ ਸਮੂਹ ਅਧਿਆਪਕ ਸਾਹਿਬਾਨ ਨੇ, ਉਹ ਬੜੀ ਮਿਹਨਤ ਕਰਦੇ ਨੇ ਦਿਨ ਰਾਤ ਇੱਥੇ ਆ ਕੇ, ਸਕੂਲ ਟਾਈਮ ਨਹੀਂ, ਸਕੂਲ ਟਾਈਮ ਤੋਂ ਪਹਿਲਾਂ ਅਤੇ ਬਾਅਦ 'ਚ ਵੀ ਸਪੈਸ਼ਲ ਤੌਰ 'ਤੇ ਮੈਂ ਆ ਕੇ ਉਹਨਾਂ ਨੂੰ, ਬੱਚਿਆਂ ਨੂੰ, ਜਿਹੜੇ ਕਮਜ਼ੋਰ ਬੱਚੇ ਨੇ, ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਜੀ।
ਬਿਲਕੁਲ। ਮਨਦੀਪ ਜੀ, ਤੁਹਾਡੀ ਪੰਜ ਸਾਲ ਤੁਹਾਨੂੰ ਇਸ ਸਕੂਲ ਦੇ ਵਿੱਚ ਡੀਪੀ ਤੌਰ ਤੇ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਕਿੰਨੇ ਕੁ ਬੱਚਿਆਂ ਤੇ ਤੁਹਾਨੂੰ ਮਿਹਨਤ ਕਰਨੀ ਪੈ ਰਹੀ ਹੈ? ਕਿੱਥੇ ਕਿੱਥੇ ਬੱਚੇ ਨੇ ਜਿਹੜੇ ਇਸ ਸਕੂਲ ਦੇ ਜਿਹੜੇ ਖੇਡ ਕੇ ਆਏ ਨੇ, ਜਿਨ੍ਹਾਂ ਨੇ ਪਿੰਡ ਦਾ ਨਾਮ ਨਹੀਂ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ?
ਸਰ, ਪਿਛਲੇ ਪੰਜ ਸਾਲ ਤੋਂ ਅਸੀਂ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਤੱਕ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਹਾਂ ਗੇਮਸ ਦੀ। ਸਕੂਲ ਟਾਈਮ ਦੇ ਵਿੱਚ ਪੜ੍ਹਾਈ ਹੁੰਦੀ ਆ ਅਤੇ ਮੋਰਨਿੰਗ ਈਵਨਿੰਗ ਉਹਨਾਂ ਦੀ ਗੇਮਸ ਦੀ ਤਿਆਰੀ ਕਰਾਈ ਜਾਂਦੀ ਹੈਗੀ। ਸਾਡੇ ਸਕੂਲ ਦੇ ਲਗਭਗ ਪੱਚੀ ਬੱਚੇ ਸਟੇਟ ਤੋਂ ਗੋਲਡ ਮੈਡਲ ਨੇ ਜੀ। ਇਸ ਸਾਲ ਵੀ ਹੁਣ ਸਾਡੇ ਬੱਚਿਆਂ ਦੀ ਸਿਲੈਕਸ਼ਨ ਹੋਈ ਆ ਸਟੇਟ ਖੇਡਾਂ ਵਾਸਤੇ ਅਤੇ ਉਹ ਸਟੇਟ ਖੇਡਾਂ ਵਿੱਚ ਪਾਰਟੀਸਪੇਟ ਕਰਨ ਜਾਣਗੇ। ਇਸ ਤੋਂ ਇਲਾਵਾ ਸਾਡੇ ਤਿੰਨ ਬੱਚੇ ਨੈਸ਼ਨਲ ਪਾਰਟੀਸਪੇਟ ਕਰ ਚੁੱਕੇ ਨੇ ਜੀ। ਇੱਕ ਛੋਟੀ ਬੱਚੀ ਹੈ ਜੀ, ਉਹ ਲਾਸਟ ਈਅਰ ਨੈਸ਼ਨਲ ਗੇਮਸ 'ਤੇ ਆਂਧਰਾ ਪ੍ਰਦੇਸ਼ ਖੇਡ ਕੇ ਆਈ ਹੈ ਜੀ।
ਬਿਲਕੁਲ, ਜਦੋਂ ਤੁਸੀਂ ਇਸ ਸਕੂਲ ਦੇ ਵਿੱਚ ਜੁਆਇਨਿੰਗ ਤੁਹਾਡੀ ਹੁੰਦੀ ਆ, ਕਿਸ ਤਰ੍ਹਾਂ ਦੇ ਹਾਲਾਤ ਸੀ ਇਸ ਸਕੂਲ ਦੇ ਵਿੱਚ? ਕਿ ਤੁਹਾਡੇ ਆਉਣ ਤੋਂ ਪਹਿਲਾਂ ਵੀ ਬੱਚੇ ਸਟੇਟ ਲੈਵਲ 'ਤੇ ਖੇਡ ਚੁੱਕੇ ਨੇ ਜਾਂ ਕਿ ਤੁਹਾਡੀ ਮਿਹਨਤ ਸਦਕਾ ਹੀ ਬੱਚੇ ਜਿਹੜੇ ਸਟੇਟ ਲੈਵਲ 'ਤੇ ਖੇਡਣ ਜਾ ਰਹੇ ਨੇ?
ਸਰ, ਮੇਰੇ ਆਉਣ ਤੋਂ ਪਹਿਲਾਂ ਇੱਥੇ ਡੀ ਪੀ ਈ ਦੀ ਪੋਸਟ ਖਾਲੀ ਸੀ। ਪੋਸਟ ਖਾਲੀ ਹੋਣ ਦੇ ਬਾਵਜੂਦ ਵਾਲੀਬਾਲ ਗੇਮ ਵਿੱਚ ਸਾਡੇ ਸਕੂਲ ਦੀਆਂ ਲੜਕੀਆਂ ਪਾਰਟੀਸਪੇਟ ਕਰਦੀਆਂ ਸੀ। ਮੇਰੇ ਆਉਣ ਤੋਂ ਬਾਅਦ ਇੱਥੇ ਕਬੱਡੀ ਦੀ ਗੇਮ ਸ਼ੁਰੂ ਕੀਤੀ ਗਈ ਅਤੇ ਹੁਣ ਸਾਡੇ ਬੱਚੇ ਕਬੱਡੀ ਵਿੱਚ ਮੱਲਾਂ ਮਾਰ ਰਹੇ ਨੇ।
ਬਿਲਕੁਲ, ਕਿੱਥੇ ਕਿੱਥੇ ਬੱਚੇ ਨੇ ਜਿਹੜੇ ਤੁਹਾਡੇ ਖੇਡ ਕੇ ਆਏ ਨੇ? ਹੁਣ ਅਗਲੀਆਂ ਗੇਮਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਬੱਚੇ ਕੋਈ ਪਾਰਟੀਸਪੇਟ ਕਰਨਗੇ? ਕੋਈ ਸਰਕਾਰਾਂ ਦੀ ਮਦਦ, ਕੋਈ ਪਿੰਡ ਦੀ ਮਦਦ, ਕੋਈ ਗ੍ਰਾਮ ਪੰਚਾਇਤ ਦੀ ਮਦਦ, ਕੋਈ ਸਹਿਯੋਗ ਜਾਂ ਤੁਸੀਂ ਆਪਣੇ ਵੱਲੋਂ ਕੋਈ ਕੀ ਕਰ ਰਹੇ ਹੋ?
ਸਮੇਂ-ਸਮੇਂ 'ਤੇ ਜੀ ਸਰਕਾਰ ਵੱਲੋਂ ਬਣਦਾ ਸਹਿਯੋਗ ਦਿੱਤਾ ਜਾਂਦਾ ਜੀ। ਉਸ ਤੋਂ ਇਲਾਵਾ ਸਾਡੀ ਜਿਹੜੀ ਗ੍ਰਾਮ ਪੰਚਾਇਤ ਹੈ ਜੀ, ਸਾਡੇ ਸਰਪੰਚ ਸਾਹਿਬ ਨੇ, ਸਾਡੇ ਹੋਰ ਪਿੰਡ ਵਾਸੀ ਨੇ, ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਜੇ ਬੱਚਿਆਂ ਨੂੰ ਅਸੀਂ ਡਾਈਟ ਦਾ ਪ੍ਰਬੰਧ ਕਰਨਾ ਤਾਂ ਉਹ ਕਹਿ ਦਿੰਦੇ ਨੇ ਬਿਲਕੁਲ ਅਸੀਂ ਕਰਾਂਗੇ। ਸਾਡਾ ਪੂਰਾ ਪਿੰਡ ਇਕਜੁੱਟ ਹੋ ਕੇ ਜੀ ਸਾਡੀ ਸਹਾਇਤਾ ਕਰਦਾ। ਪਿੰਡ ਤੋਂ ਬਿਨਾਂ, ਪਿੰਡ ਦੇ ਸਹਿਯੋਗ ਤੋਂ ਬਿਨਾਂ, ਪੰਚਾਇਤ ਤੋਂ ਬਿਨਾਂ ਕਿਸੇ ਵੀ ਸਕੂਲ ਦੀ, ਕਿਸੇ ਵੀ ਸੰਸਥਾ ਦੀ ਤਰੱਕੀ ਸੰਭਵ ਨਹੀਂ ਹੈ ਜੀ। ਸਾਡੇ ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਨੂੰ ਜਦੋਂ ਵੀ ਅਸੀਂ ਫੋਨ ਕਰਨਾ ਵੀ ਸਰਪੰਚ ਸਾਹਿਬ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ, ਇਹ ਕਹਿੰਦੇ ਨੇ ਬਿਲਕੁਲ ਅਸੀਂ ਹੱਲ ਕਰ ਦਿਆਂਗੇ, ਤੁਸੀਂ ਆਰਾਮ ਨਾਲ ਆਪਦੀ ਡਿਊਟੀ ਨਿਭਾਓ।
ਕਿੰਨੇ ਵਜੇ ਸਕੂਲ ਦੇ ਵਿੱਚ ਆਉਂਦੇ ਹੋ ਤੁਸੀਂ, ਕਿੰਨੇ ਵਜੇ ਜਾਂਦੇ ਹੋ, ਕਿੰਨੀ ਕੁ ਦੂਰੀ ਤੋਂ ਤੁਹਾਨੂੰ ਇਸ ਸਕੂਲ ਦੇ ਵਿੱਚ ਆਉਣਾ ਪੈਂਦਾ?
ਮੈਂ ਨਾਭੇ ਤੋਂ ਆਉਣਾ ਜੀ, ਤਕਰੀਬਨ ਦਸ ਕਿਲੋਮੀਟਰ ਮੇਰਾ ਰਿਹਾਇਸ਼ ਹੈ ਜੀ ਇੱਥੋਂ, ਅਤੇ ਸਵੇਰੇ ਮੈਂ ਸਾਢੇ ਪੰਜ ਵਜੇ ਗਰਾਊਂਡ ਆਉਣਾ ਜੀ, ਅਤੇ ਸਵੇਰੇ ਬੱਚੇ ਆ ਜਾਂਦੇ ਨੇ ਛੇ ਵਜੇ, ਉਹਨਾਂ ਦੇ ਨਾਲ ਤਿਆਰੀ 'ਚ ਜੁਟ ਜਾਈਦਾ ਜੀ, ਅਤੇ ਅੱਠ ਵਜੇ ਤੋਂ ਬਾਅਦ ਉਹ ਸਕੂਲ ਦੀਆਂ ਕਲਾਸਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੈਂ ਵੀ ਸਕੂਲ ਦੇ ਵਿੱਚ ਆਪਦੀ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੰਦਾ। ਸ਼ਾਮ ਨੂੰ ਫਿਰ ਅਸੀਂ ਸਾਢੇ ਚਾਰ ਵਜੇ ਤੋਂ ਲੱਗ ਕੇ ਸਾਢੇ ਸੱਤ ਵਜੇ ਤੱਕ ਟ੍ਰੇਨਿੰਗ ਕਰਦੇ ਹਾਂ ਜੀ।
ਕੀ ਕੀ ਬਣਾਇਆ ਗਿਆ ਸਕੂਲ ਦੇ ਵਿੱਚ ਬੱਚਿਆਂ ਦੇ ਖੇਡਣ ਦੇ ਲਈ, ਕੀ ਕੀ ਸੁਵਿਧਾਵਾਂ ਨੇ ਜਿਹੜੀਆਂ ਬੱਚਿਆਂ ਲਈ ਨੇ?
ਸਾਡੇ ਸਕੂਲ ਦੇ ਵਿੱਚ ਜੀ ਪੰਜਾਬ ਦੇ ਜਿਹੜੇ ਪਹਿਲੇ ਦੋ ਇੰਡੋਰ ਕਬੱਡੀ ਸਟੇਡੀਅਮ ਬਣੇ ਸੀਗੇ, ਇੱਕ ਸਾਡੇ ਹੀ ਇਲਾਕੇ 'ਚ ਸਰਕਾਰੀ ਹਾਈ ਸਕੂਲ ਥੂਹੀ ਵਿਖੇ ਬਣਿਆ ਸੀ ਅਤੇ ਦੂਸਰਾ ਸਰਕਾਰੀ ਹਾਈ ਸਕੂਲ ਬਿੰਨੀਹਾੜੀ ਜਾਣੀ ਕਿ ਇੱਥੇ ਬਣਿਆ ਸੀ ਜੀ। ਅਤੇ ਉਹ ਇੱਕ ਤਰ੍ਹਾਂ ਦੀਆਂ ਇੰਟਰਨੈਸ਼ਨਲ ਪੱਧਰ ਦੀਆਂ ਸਹੂਲਤਾਂ ਨੇ। ਜਿਹੜੀ ਕਬੱਡੀ ਹੈਗੀ ਹੁਣ ਮਿੱਟੀ ਤੋਂ ਮੈਟ 'ਤੇ ਚਲੀ ਗਈ ਹੈ ਜੀ, ਅਤੇ ਬੱਚਿਆਂ ਦੀ ਤਰੱਕੀ ਵਾਸਤੇ, ਬੱਚਿਆਂ ਦੀ ਪ੍ਰੈਕਟਿਸ ਵਾਸਤੇ ਮੈਟ ਦਾ ਹੋਣਾ ਬਹੁਤ ਜ਼ਰੂਰੀ ਸੀ। ਇਹ ਅਸੀਂ ਮਿਹਨਤ ਕਰੀ, ਸਰਕਾਰ ਦੇ ਸਹਿਯੋਗ ਸਦਕਾ ਜੀ ਸਾਨੂੰ ਇਹ ਮੈਟ ਮਿਲੇ ਅਤੇ ਹੁਣ ਸਾਡੇ ਬੱਚੇ ਅੱਗੇ ਪ੍ਰਾਪਤੀਆਂ ਕਰ ਰਹੇ ਨੇ।
ਬਹੁਤ ਬਹੁਤ ਤੁਹਾਡਾ ਧੰਨਵਾਦ।
Thank you sir.
ਆ ਬਿਲਕੁਲ ਗੱਲਬਾਤ ਕੀਤੀ ਹੈ, ਕਹਿੰਦੇ ਇੰਟਰਨੈਸ਼ਨਲ ਤੇ ਜਾਣ ਲਈ ਇੰਡੋਰ ਸਟੇਡੀਅਮ ਆ ਜਿਹੜਾ ਕਬੱਡੀ ਬਣਾਇਆ ਗਿਆ ਸਕੂਲ ਦੇ ਵਿੱਚ, ਦੋ ਨੇ ਪੰਜਾਬ ਦੇ ਵਿੱਚ, ਇੱਕ ਥੋਹੀ ਤੇ ਇੱਕ ਬਿੰਨਾਹੇੜੀ ਦੇ ਵਿੱਚ। ਪੰਜਾਬ ਦੇ ਵਿੱਚ ਦੋ ਇੰਡੋਰ ਕਬੱਡੀ ਸਟੇਡੀਅਮ ਨੇ ਜਿਹੜੇ ਬਣਾਏ ਗਏ ਨੇ, ਕਿਉਂਕਿ ਇਹ ਚੀਜ਼ਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਨੇ, ਜੋ ਕਿ ਅ, ਬੱਚਿਆਂ ਦੇ ਭਵਿੱਖ ਦੇ ਲਈ। ਬੱਚੇ ਜਦੋਂ ਖੇਡਦੇ ਨੇ, ਅ, ਬਾਹਰਲੀਆਂ ਸਟੇਟਾਂ ਦੇ ਵਿੱਚ ਖੇਡਣ ਜਾਂਦੇ ਨੇ ਤਾਂ ਪਿੰਡ ਦਾ ਨਾਮ ਰੋਸ਼ਨ ਕਰਦੇ ਨੇ, ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ। ਜਿਸ ਤਰ੍ਹਾਂ ਕਿ ਮਨਵੀਰ ਨੇ ਦੱਸਿਆ ਕਿ ਸਾਨੂੰ ਵੀ ਮਿਹਨਤ ਹੈ ਜਿਹੜੀ ਉਹ ਦਿਨ ਰਾਤ ਦੀ ਕਰਨੀ ਪੈ ਰਹੀ ਹੈ। ਦਸ ਕਿਲੋਮੀਟਰ ਦੀ ਦੂਰੀ ਤੋਂ ਮੈਂ ਸਕੂਲ ਦੇ ਵਿੱਚ ਸਵੇਰੇ ਪੰਜ ਵਜੇ ਪਹੁੰਚ ਜਾਣਾ, ਜਿੱਥੋਂ ਕਿ ਬੱਚਿਆਂ ਦਾ ਸਹਿਯੋਗ ਆ ਜਿਹੜਾ ਮੈਨੂੰ ਵੀ ਪੂਰਾ ਮਿਲ ਰਿਹਾ, ਮੈਂ ਵੀ ਆਪਣੇ ਵੱਲੋਂ ਬੱਚਿਆਂ ਨੂੰ ਪੂਰਾ ਸਹਿਯੋਗ ਦੇ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।